ਇਹ ਮਤੇ ਜਿਹੜੇ ਪਾਸ ਕੀਤੇ ਗਏ ਆ।
ਕੁਝ ਘੜੰਮ ਚੌਧਰੀ, ਜਿਵੇਂ ਇਹ ਪਿੰਡ ਖੰਗਰਕੋਟ ਦੇ ਲੋਕਾਂ ਨੇ ਮਤਾ ਪਾਇਆ ਈਸਾਈਆਂ ਦੇ ਵਿਰੁੱਧ। ਸਾਡੀ ਕੌਮ ਦੇ ਵਿੱਚ ਕੁਝ ਉਹ ਚੌਧਰੀ ਨੇ ਜਿਹੜੇ ਗੁੰਡਾਗਰਦੀ ਧਰਮ ਦੇ ਨਾਂ ਤੇ ਕਰਦੇ ਰਹਿੰਦੇ। ਇੱਕ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਸੰਗਰਕੋਟ, ਉੱਥੋਂ ਦੇ ਪਿੰਡ ਨੇ, ਉੱਥੋਂ ਦੇ ਲੋਕਾਂ ਨੇ ਇੱਕ ਮਸੀਹ ਭਾਈਚਾਰੇ ਦੇ ਲਈ ਚਾਰ ਮਤੇ ਪਾਏ ਨੇ, ਯਾਨੀ ਕਿ ਈਸਾਈਆਂ ਦੇ ਖਿਲਾਫ ਚਾਰ ਮਤੇ ਪਾਏ ਨੇ। ਮਤੇ ਕਿਹੜੇ ਕਿਹੜੇ ਨੇ? ਕਹਿੰਦੇ ਇਹਨਾਂ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਦੇਵਾਂਗੇ, ਇਹ ਪਹਿਲਾ ਮਤਾ ਹੈ। ਦੂਜਾ, ਕੋਈ ਵੀ ਗ੍ਰੰਥੀ ਸਿੰਘ ਇਹਨਾਂ ਦੇ ਘਰ ਜਾ ਕੇ ਅਰਦਾਸ ਨਹੀਂ ਕਰ ਸਕੇਗਾ, ਇਹ ਦੂਜਾ ਮਤਾ ਹੈ। ਫਿਰ ਕਹਿੰਦੇ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਨੂੰ ਮੁਰਦਾ ਦਫਨਾਉਣ ਦੀ ਜਾਂ ਸੰਸਕਾਰ ਕਰਨ ਦੀ ਕੋਈ ਜਾਣੀ ਕਿ ਛੋਟ ਨਹੀਂ ਹੋਵੇਗੀ, ਪਾਬੰਦੀ ਲਾਈ ਗਈ ਹੈ। ਤੁਸੀਂ ਕਿਸੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਨਹੀਂ ਕਰ ਸਕਦੇ ਤੇ ਮੁਰਦੇ ਨੂੰ ਦਫਨਾ ਨਹੀਂ ਸਕਦੇ। ਦੂਜਾ ਕਹਿੰਦੇ ਕੋਈ ਪਿੰਡ ਦੇ ਵਿੱਚ ਇਹ ਆਪਣੀ shobha yatra ਨਹੀਂ ਕੱਢ ਸਕਦੇ ਤੇ ਘਰਾਂ ਦੇ ਅੱਗੇ ਕੋਈ ਪੋਸਟਰ ਵਗੈਰਾ ਨਹੀਂ ਲਾ ਸਕਦੇ। ਇਹ ਮਤੇ ਪਾਏ ਨੇ। ਪਿੰਡ ਸੰਗਰਕੋਟ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ, ਇੱਥੋਂ ਦੇ ਇਹ ਘੜੰਮ ਚੌਧਰੀਆਂ ਨੇ ਮਤੇ ਪਾਏ। ਮੈਂ ਗੱਲ ਕਰਨੀ ਹੈ, ਇਹ ਉਹ ਲੋਕ ਨੇ ਜਿਹੜੇ 8 ਕੁ ਵਜੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਵੈਨਾਂ ਵਿੱਚ ਬਹਾ ਦਿੰਦੇ ਨੇ ਸਕੂਲ ਜਾਣ ਵਾਸਤੇ। ਉਹ ਸਕੂਲ ਕਿਹਨਾਂ ਦੇ ਨੇ? ਈਸਾਈਆਂ ਦੇ। ਇਹ ਸੱਚਾਈ ਹੈ। ਸਭ ਤੋਂ ਵੱਡੇ ਇੰਗਲਿਸ਼ ਦੇ ਜੇ ਸਕੂਲ ਨੇ, ਅੰਗਰੇਜ਼ੀ ਸਕੂਲ ਨੇ punjab ਦੇ ਵਿੱਚ, ਉਹ ਈਸਾਈਆਂ ਦੇ, ਉੱਥੇ ਇਹਨਾਂ ਦੇ ਬੱਚੇ ਪੜ੍ਹਦੇ ਆ। ਪਰ ਪਿੰਡਾਂ ਦੇ ਵਿੱਚ ਧਾਰਮਿਕ ਤੌਰ ਤੇ ਇਹ gundagardi ਕਰਦੇ ਨੇ। ਤੇ ਇਹਨਾਂ ਨੇ ਕਹਿਣਾ ਕੀ ਹੈ? ਸਾਡੇ ਗੁਰੂ ਸਾਹਿਬ ਦਾ ਹੁਕਮ ਹੈ। ਗੁਰੂ ਸਾਹਿਬ ਦਾ ਕਿੱਥੇ ਹੁਕਮ ਹੈ? ਜੇ ਤੁਹਾਨੂੰ ਅਣਖ ਸ਼ਰਮ ਹੈ, ਫਿਰ ਆਪਣੇ ਬੱਚਿਆਂ ਨੂੰ ਇਹਨਾਂ ਦੇ ਸਕੂਲਾਂ ਵਿੱਚ ਕਿਉਂ ਪੜ੍ਹਾ ਰਹੇ ਹੋ? ਹੁਣ ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਹੈ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜ਼ਹਿਰ ਵਰਗੀ ਉਹ ਗੱਲ ਕੌੜੀ ਹੈ। ਜਿੰਨੇ ਵੀ ਸਾਡੇ ਬੱਚੇ punjab ਤੋਂ ਸਟੂਡੈਂਟ ਜਾਂਦੇ ਨੇ ਨਾ ਪੜ੍ਹਨ ਵਾਸਤੇ, ਸਟੂਡੈਂਟ ਵੀਜ਼ੇ ਤੇ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਅਮਰੀਕਾ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਇੰਗਲੈਂਡ ਜਾਂਦੇ ਨੇ, ਤੇ ਉੱਥੇ ਸਕੂਲ ਕਿਹਨਾਂ ਦੇ ਆ? ਉਹ ਯੂਨੀਵਰਸਿਟੀ ਕਿਹਨਾਂ ਦੀਆਂ? ਸਾਡੀਆਂ ਸਿੱਖਾਂ ਦੀਆਂ ਨੇ। ਬਿਲਕੁਲ। ਉਹ ਯੂਨੀਵਰਸਿਟੀ, ਉਹ ਕਾਲਜ ਜਿਹੜੇ ਬਾਹਰ ਜਾ ਕੇ ਤੁਹਾਡੇ ਬੱਚੇ ਪੜ੍ਹਦੇ ਨੇ, ਉਹ ਵੀ ਈਸਾਈਆਂ ਦੇ।
ਅੱਛਾ, ਇੱਕ ਹੋਰ ਗੱਲ, ਇਹ ਜਿਹੜੇ ਘੜਾਮ ਚੌਧਰੀ ਮਤੇ ਪਾਉਂਦੇ ਨੇ ਨਾ ਪਿੰਡਾਂ ਦੇ ਵਿੱਚ ਕਿ ਈਸਾਈ ਪਾਸਟਰ ਸਾਡੇ ਪਿੰਡਾਂ ਵਿੱਚ ਨਾ ਵੜਨ, ਪੋਸਟਰ ਨਾ ਲਾਉਣ, ਆਪਣਾ ਪ੍ਰਚਾਰ ਨਾ ਕਰਨ। ਹੁਣ ਜੇ ਕਿਤੇ ਈਸਾਈ ਇਹ ਕਹਿਣ ਵੀ ਤੁਸੀਂ ਸਾਡੀਆਂ ਕੰਟਰੀਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੇ, ਫਿਰ ਕੀ ਬਣੂ? ਹਾਲਾਂਕਿ ਉਹ ਕਹਿ ਸਕਦੇ ਆ, ਪਰ ਨਹੀਂ। ਇੱਕ ਨਾ ਅਕਲਮੰਦ ਬੰਦੇ ਦੀ ਮੈਂ ਤੁਹਾਨੂੰ ਗੱਲ ਦੱਸਣੀ ਹੈ। ਐਕਚੁਅਲੀ ਇਹ ਬਹੁਤ ਵਾਰੀ ਤੁਸੀਂ ਸੁਣੀ ਵੀ ਹੋਣੀ ਹੈ, ਸਕੂਲ ਦੇ ਵਿੱਚ ਇੱਕ ਅਧਿਆਪਕ ਵਿਦਿਆਰਥੀ ਨੂੰ ਕਹਿੰਦਾ, ਬਲੈਕ ਬੋਰਡ ਤੇ ਉਹਨੇ ਇੱਕ ਲੀਕ ਵਾਹਤੀ, ਲਖੀਰ ਜਾਣੀ ਕਿ ਪਾਤੀ ਚਾਕ ਦੇ ਨਾਲ। ਉਹ ਵਿਦਿਆਰਥੀ ਨੂੰ ਕਹਿੰਦਾ, ਬੇਟਾ ਜਿਹੜੀ ਆ ਲੀਕ ਹੈ ਨਾ, ਲਖੀਰ ਹੈ, ਇਹ ਛੋਟੀ ਕਰਨੀ ਨਹੀਂ, ਛੋਟੀ ਕਰਨੀ ਹੈ, ਇਹਨੂੰ ਮਿਟਾਉਣਾ ਨਹੀਂ ਤੇ ਇਹਨੂੰ ਛੋਟੀ ਕਰਨਾ ਕਿੱਦਾਂ ਕਰ ਸਕਦਾ? ਉਹ ਬੱਚਾ ਬੜਾ ਹੋਣਹਾਰ ਸੀ, ਸਮਝ ਵਾਲਾ ਸੀ। ਉਹਨੇ ਇੱਕ ਬਰਾਬਰ ਹੋਰ ਲਕੀਰ ਵਾਹਤੀ, ਉਹਦੇ ਬਰਾਬਰ ਇੱਕ ਹੋਰ ਲਕੀਰ ਵਾਹਤੀ, ਯਾਨੀ ਕਿ ਪਹਿਲਾਂ ਵਾਲੀ ਲਕੀਰ ਲੀਕ ਜਿਹੜੀ ਸੀ ਛੋਟੀ ਕਰਤੀ ਅਕਲ ਦੇ ਨਾਲ। ਮੈਂ ਕਹਿਣਾ ਨਹੀਂ ਚਾਹੁੰਦਾ, ਸਿੱਖ ਹੋਣ ਦੇ ਨਾਤੇ ਮੈਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਤੇ ਮਾਣ ਹੈ, ਮੈਨੂੰ ਸਿੱਖ ਹੋਣ ਤੇ ਮਾਣ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ, ਫਿਲਾਸਫੀ ਨੂੰ ਫੋਲੋ ਕਰਦਾ। ਮੈਨੂੰ ਕੋਈ ਈਸਾਈ ਨਹੀਂ ਬਣਾ ਸਕਦਾ, ਕੋਈ ਹਿੰਦੂ ਨਹੀਂ ਬਣਾ ਸਕਦਾ, ਕੋਈ ਮੁਸਲਮ ਨਹੀਂ ਬਣਾ ਸਕਦਾ। ਮੈਂ ਸਿੱਖ ਹਾਂ। ਮੇਰੇ ਜਿਹੜੇ ਸਿਧਾਂਤ ਨੇ ਉਹ ਗੁਰੂ ਗ੍ਰੰਥ ਸਾਹਿਬ ਤੋਂ ਮੈਂ ਲਏ। ਹੁਣ ਜਿਹੜੇ ਈਸਾਈ ਨੇ ਉਹ ਇੰਨੇ ਕੁ ਪੜ੍ਹੇ ਲਿਖੇ ਨੇ, ਉਹ ਅਕਲ ਦੇ ਨਾਲ ਕੰਮ ਕਰਦੇ ਆ। ਜੇ ਕਿਸੇ ਨੂੰ ਛੋਟਾ ਦਿਖਾਉਣ ਦੀ ਗੱਲ ਕਰਦੇ ਨੇ ਜਾਂ ਕਿਸੇ ਨੂੰ ਜਿੱਤਣ ਦੀ ਗੱਲ ਕਰਦੇ ਨੇ, ਉਹ ਆਪਣੀ ਅਕਲ ਦੇ ਨਾਲ ਕੁਝ ਬਣ ਕੇ ਜਿੱਤਦੇ ਆ। ਪਰ ਸਾਡੀ ਕੌਮ ਦੇ ਘੜਾਮ ਚੌਧਰੀਆਂ ਦੇ ਕੋਲੇ ਆਕੜ ਤੋਂ ਬਿਨਾਂ, ਨਫ਼ਰਤ ਤੋਂ ਬਿਨਾਂ, gundagardi ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਹੁਣ ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਹੈ, ਉਹ ਐਦੋਂ ਵੀ ਜ਼ਹਿਰ ਨਾਲੋਂ ਕੌੜੀ ਹੈ। ਜਿੰਨੇ ਵੀ ਲੋਕ ਸਾਡੇ ਇਹ ਚਾਹੁੰਦੇ ਨੇ ਕਿ ਮੈਂ ਅਮਰੀਕਾ ਵਿੱਚ, ਕੈਨੇਡਾ ਵਿੱਚ, ਇੰਗਲੈਂਡ ਵਿੱਚ, ਆਸਟ੍ਰੇਲੀਆ ਵਿੱਚ ਸੈੱਟ ਹੋਵਾਂ, ਹੁਣ ਇਹਨਾਂ ਮੁਲਕਾਂ ਵਿੱਚ ਜਾਣ ਵਾਸਤੇ ਵੀਜ਼ਾ ਚਾਹੀਦਾ, ਵੀਜ਼ਾ ਪਾਸਪੋਰਟ ਤੇ ਲੱਗਣਾ। ਜੇ ਕਿਤੇ ਈਸਾਈ ਜਿਹੜੇ ਫੋਰਨ ਕੰਟਰੀਆਂ ਵਿੱਚ ਬੈਠੇ ਨੇ, ਉਹਨਾਂ ਦਾ ਉਹਨਾਂ ਕੰਟਰੀਆਂ ਤੇ ਰਾਜ ਹੈ, ਜੇ ਉਹ ਕਹਿ ਦੇਣ ਵੀ ਜਿਹੜਾ ਵੀ ਭਾਰਤੀ ਜਾਂ punjab ਦਾ ਇਨਸਾਨ ਵੀਜ਼ਾ ਲੈ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਆਉਣਾ ਚਾਹੁੰਦਾ ਹੈ, ਤਾਂ ਸ਼ਰਤ ਸਾਡੀ ਇਹ ਹੈ ਵੀ ਉਹਨੂੰ ਈਸਾਈ ਬਣਨਾ ਪੈਣਾ, ਸਾਡਾ ਧਰਮ ਅਡਾਪਟ ਕਰਨਾ ਪੈਣਾ, ਜਾਣੀ ਕਿ ਸਾਡਾ ਧਰਮ ਅਪਣਾਉਣਾ ਪੈਣਾ, ਸਾਡਾ ਮਜ਼ਹਬ ਅਪਣਾਉਣਾ ਪੈਣਾ। ਜੇ ਉਹ ਇਹ ਕਹਿ ਦੇਣ, ਫਿਰ ਜਿਹੜੇ ਆ ਮਤੇ ਪਾਉਣ ਵਾਲੇ ਨੇ ਨਾ, ਜਿਹੜੇ gundagardi ਕਰਦੇ ਆ, ਇਹ ਸਭ ਤੋਂ ਪਹਿਲਾਂ ਲਾਈਨ ਵਿੱਚ ਖੜੇ ਹੋਣ। ਤੁਸੀਂ ਇਹਨਾਂ ਦੇ ਕਛਹਿਰੇ ਦੇਖ ਲਿਓ ਕਿੱਥੇ ਨੇ, ਇਹਨਾਂ ਦੀਆਂ ਕਿਰਪਾਨਾਂ ਦੇਖ ਲਿਓ ਕਿੱਥੇ ਨੇ, ਇਹਨਾਂ ਦੀਆਂ ਦਾੜ੍ਹੀਆਂ ਦੇਖ ਲਿਓ ਕਿੱਥੇ ਆ। ਸਭ ਤੋਂ ਅੱਗੇ ਇਹ ਲਾਈਨ ਵਿੱਚ ਖੜੇ ਹੋਣ। ਹਾਲਾਂਕਿ ਮੇਰੇ ਵਿੱਚ ਇੰਨੀ ਕੁ ਕੱਟੜਤਾ ਹੈਗੀ ਆ, ਮਤਲਬ ਕਿ ਆਪਣੇ ਜੀਵਨ ਦੇ ਲਈ ਵੀ ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਇਹ ਮੇਰੀ ਆਪਣੀ ਨਿੱਜੀ ਵਿਚਾਰ ਹੈ। ਪਰ ਨਾਲ ਹੀ ਮੈਂ ਇਹ ਕਹਿ ਦਿੰਦਾ ਵੀ ਕਾਨੂੰਨ ਦੇ ਮੁਤਾਬਕ ਜਿਹੜਾ ਵੀ ਇਨਸਾਨ ਇੰਡੀਆ ਵਿੱਚ ਰਹਿੰਦਾ, ਉਹਨੂੰ ਆਪਣੇ ਮਜ਼ਹਬ ਦੀ ਗੱਲ ਕਰਨ ਦਾ ਹੱਕ ਹੈ, ਅਧਿਕਾਰ ਹੈ। ਕੀ ਜੇ ਸਿੱਖ ਪ੍ਰਚਾਰ ਕਰਦੇ ਹੈ, ਉਹਨਾਂ ਨੂੰ ਕੋਈ ਈਸਾਈ ਰੋਕ ਸਕਦਾ? ਅੱਜ ਤੱਕ ਉਹਨਾਂ ਨੇ ਕਿਸੇ ਨੂੰ ਰੋਕਿਆ? ਨਹੀਂ ਰੋਕਣਾ। ਮੈਂ ਕਹਿੰਦਾ ਸਭ ਨੂੰ ਖੁੱਲ੍ਹਾ ਹੈ, ਆਪਣੇ ਆਪਣੇ ਮਜ਼ਹਬ ਦਾ, ਧਰਮ ਦਾ ਪ੍ਰਚਾਰ ਅਗਲਾ ਕਰੇ। ਗੱਲ ਤਾਂ ਮੈਂ ਅਕਲ ਦੀ ਹੈ ਨਾ, ਤੁਸੀਂ ਆਪਣੇ ਆਪ ਨੂੰ ਪ੍ਰੂਫ ਕਰੋ ਵੀ ਸਾਡੇ ਵਿੱਚ ਆਹ ਗੁਣ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਸੇ ਨਾਲ ਨਫ਼ਰਤ ਕਰਨ ਵਾਸਤੇ ਨਹੀਂ ਸਿਖਾਇਆ। ਬਾਬੇ ਨਾਨਕ ਨੇ ਸਭ ਨੂੰ ਗਲਵੱਕੜੀ ਵਿੱਚ ਲਿਆ। ਪਰ ਜਿਹੜੀ ਆਹ gundagardi ਸਾਡੀ ਕੌਮ ਦੇ ਵਿੱਚ ਕੁਝ ਘੜਾਮ ਚੌਧਰੀ, ਜਿਵੇਂ ਇਹ ਪਿੰਡ ਖੰਗਰਕੋਟ ਦੇ ਲੋਕਾਂ ਨੇ ਮਤਾ ਪਾਇਆ ਈਸਾਈਆਂ ਦੇ ਵਿਰੁੱਧ, ਇਹ gundagardi. ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਪੜ੍ਹ ਲਿਖ ਕੇ ਕਰੋ। ਮੈਂ ਤਿੰਨ ਗੱਲਾਂ ਕਹੀਆਂ ਨੇ। ਫਿਰ ਈਸਾਈਆਂ ਦੀਆਂ ਕੰਟਰੀਆਂ ਵਿੱਚ ਵੀਜ਼ੇ ਲੈ ਲੈ ਕੇ ਕਿਉਂ ਜਾ ਰਹੇ ਹੋ? ਈਸਾਈਆਂ ਦੇ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਕਿਉਂ ਪੜ੍ਹਾ ਰਹੇ ਹੋ? ਇਹ ਸ਼ਰਮ ਵਾਲੀ ਗੱਲ।